ਟ੍ਰੈਫਿਕ ਪੁਲਿਸ ਵੱਲੋਂ ਟ੍ਰੈਫਿਕ ਨੂੰ ਕੰਟਰੋਲ ਕਰਨ ਦੇ ਲਈ ਬਕਵਾਕ ਕਾਲਜਾਂ ਦੇ ਵਿਦਿਆਰਥੀਆਂ ਅਤੇ ਐਨਸੀਸੀ ਕੈਂਡੀਡੇਟਾਂ ਨੂੰ ਜੁੜਾਏ ਸੇਵਾ ਦਿੱਤੀ ਜਾ ਰਹੀ ਹੈ ਇਸ ਦੇ ਲਈ ਦੱਸ ਦਈਏ ਵਿਦਿਆਰਥੀਆਂ ਨੂੰ ਬਕਾਇਦਾ ਟ੍ਰੇਨਿੰਗ ਦੇਣੀ ਸ਼ੁਰੂ ਕਰ ਦਿੱਤੀ ਗਈ ਹੈ ਤੇ ਇਸੇ ਕੜੀ ਵਿੱਚ ਐਸਟੀ ਕਾਲਜ ਫॉर ਔਮਨ ਵਿਖੇ ਇੱਕ ਟ੍ਰੇਨਿੰਗ ਸੈਮੀਨਾਰ ਲਗਾਇਆ ਗਿਆ ਜਿਸ ਰਾਹੀਂ ਦੱਸ ਦਈਏ ਵਿਦਿਆਰਥਣਾ ਟ੍ਰੈਫਿਕ ਕੰਟਰੋਲ ਕਰਨ ਦੇ ਲਈ ਚੁਣੀਆਂ ਗਈਆਂ ਨੇ ਤੇ ਉਹਨਾਂ ਨੂੰ ਟ੍ਰੈਫਿਕ ਨੂੰ ਕੰਟਰੋਲ ਕਰਨ ਦੀ ਟ੍ਰੇਨਿੰਗ ਦੇ ਨਾਲ-ਨਾਲ ਟ੍ਰੈਫਿਕ ਨਿਯਮਾਂ ਦੀ ਜਾਣਕਾਰੀ ਵੀ ਦਿੱਤੀ ਜਾ ਰਹੀ ਹੈ ਤੇ ਸੈਮੀਨਾਰ ਦੇ ਵਿੱਚ ਕਾਲਜ ਦੇ ਸਮੂਹ ਵਿਦਿਆਰਥਣਾ ਨੂੰ ਹੈਲਪਲਾਈਨ ਨੰਬਰ ਜਾਈ ਨੀਮਾ ਦੀ ਪਾਲਣਾ ਕਰਨ ਦੇ ਲਈ ਪ੍ਰੇਰਿਤ ਵੀ ਕੀਤਾ ਗਿਆ ਮੇਰਾ ਨਾਮ ਹੈ ਗਾਇਸਾ ਹੀ ਮਨਦੀਪ ਸਿੰਘ ਮੈਂ ਟ੍ਰੈਫਿਕ ਐਜੂਕੇਸ਼ਨ ਸੈੱਲ ਤੋਂ ਆਇਆ ਸਾਡੇ ਟ੍ਰੈਫਿਕ ਅਨਚਾਰਜ ਐਸਐਸ ਤਨਮ ਸਿੰਘ ਅਸੀਂ ਮਾਨਯੋਗ ਐਸਐਸਪੀ ਵਿਆਮਾ ਹਰੀਸ਼ ਕੁਮਾਰ ਜੀ ਦੇ ਨਿਰਦੇਸ਼ ਅਨੁਸਾਰ 1 ਜਨਵਰੀ ਤੋਂ ਲੈ ਕੇ 31 ਜਨਵਰੀ ਤੱਕ ਜਿਹੜਾ ਰੋਡ ਸੇਫਟੀ ਮਹੀਨਾ ਮਨਾ ਰਹੇ ਆ ਉਹਦੇ ਵਿੱਚ ਇਹਨਾਂ ਬੱਚਿਆਂ ਨੂੰ ਨਹਿਰੂ ਜੁਵਾ ਕੇਂਦਰ ਦੇ ਸਹਿਯੋਗ ਦੇ ਨਾਲ ਜਿਹੜਾ ਨਵੇਂ ਟ੍ਰੈਫਿਕ ਮਾਰਸ਼ਲ ਨੂੰ ਜੁਗਤ ਕੀਤਾ ਗਿਆ ਇਹ ਐਸਡੀ ਕਾਲਜ ਦੀਆਂ ਵਿਦਿਆਰਥਣਾਂ ਨੇ ਇਨਾਂ ਨੂੰ ਟ੍ਰੈਫਿਕ ਦੇ ਸਬੰਧੀ ਸਾਰੀ ਜਾਣਕਾਰੀ ਦਿੱਤੀ ਗਈ ਹੈ ਕਿ ਜੇ ਐਮਰਜੈਂਸੀ ਕੋਲ ਪੁਲਿਸ ਦੇ ਨਾਲ ਇਹਨਾਂ ਨੂੰ ਡਿਊਟੀ ਕਰਨੀ ਪੈਂਦੀ ਹੈ ਜਾਂ ਆਪਣੇ ਕਾਲਜ ਦੇ ਬੱਚਿਆਂ ਨੂੰ ਕੱਢਣਾ ਪੈਂਦਾ ਤੇ ਪੁਲਿਸ ਕਰਮਚਾਰੀ ਨਹੀਂ ਹੁੰਦਾ ਉਹਦੇ ਬਾਰੇ ਜਿਹੜੀ ਇਹਨਾਂ ਨੂੰ ਸਾਰੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਕਿ ਤੁਸੀਂ ਟ੍ਰੈਫਿਕ ਨੂੰ ਕਿਵੇਂ ਕੰਟਰੋਲ ਕਰੋਗੇ ਤੇ ਕਿਵੇਂ ਚਲਾਓਗੇ ਤੇ ਨਾਲ ਨਾਲ ਇਹਨਾਂ ਨੂੰ ਟ੍ਰੈਫਿਕ ਨਿਯਮਾਂ ਬਾਰੇ ਜਿਹੜਾ ਜਾਣਕਾਰੀ ਦਿੱਤੀ ਜਾ ਰਹੀ ਹੈ ਐਕਸੀਡੈਂਟ ਪੀੜਤ ਵਿਅਕਤੀ ਦੀ ਮਦਦ ਕਿਵੇਂ ਕਰਨੀ ਹੈ ਉਹਦੇ ਬਾਰੇ ਦੱਸਿਆ ਜਾ ਰਿਹਾ ਤੇ ਐਸਡੀ ਕਾਲਜ ਦੇ ਬੱਚੇ ਨੇ 10 ਬੱਚੇ ਨੇ ਜਿਨ੍ਹਾਂ ਨੂੰ ਟ੍ਰੈਫਿਕ ਮਾਰਸ਼ਲ ਯੁਕਤ ਕੀਤਾ ਗਿਆ ਹੈ ਉਹਨਾਂ ਕਾਲਜਾਂ ਦੇ ਵਿੱਚ ਇਹ ਆ ਗਿਆ ਸਾਡੇ ਕੋਲ ਟੋਟਲ ਜਿਹੜੇ ਅਸੀਂ 50 ਤੋਂ 60 ਜਿਹੜੇ ਬੱਚੇ ਨੇ ਉਹ ਟਰੈਫਿਕ ਮਾਰਸ਼ਲ ਬਣਾਏ ਨੇ ਉਹਨਾਂ ਦੇ ਵਿੱਚ ਜਿਵੇਂ ਐਨਐਸਸੀ ਦੇ ਬੱਚੇ ਨੇ ਸ਼ਕਲਗਰ ਸਕੂਲ ਦੇ ਬੱਚੇ ਨੇ ਅ ਅਹਿਮਦ ਜੀ ਐਮ ਹਾਈ ਸਕੂਲ ਦੇ ਬੱਚੇ ਨੇ ਗਵਰਨਮੈਂਟ ਸੀਰੀਅਸੈਂਡ ਸਕੂਲ ਦੇ ਕੱਲ ਬੱਚੇ 10 ਜਿਹੜੇ ਆ ਉਹਨਾਂ ਨੂੰ ਸੰਯੁਕਤ ਕੀਤਾ ਗਿਆ ਸੀਗਾ ਜਿਹੜੀਆਂ ਐਸਡੀ ਕਾਲਜਾਂ ਦੇ ਬੱਚੇ ਨੇ ਉਹ 10 ਵਿਦਿਆਰਥੀਆਂ ਨੇ ਸਾਡੇ ਕੋਲ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਹੋਰ ਵੀ ਬੱਚੇ ਇਸ ਕੰਮ ਵਿੱਚ ਰੁਚੀ ਰੱਖਣਗੇ ਤੇ ਉਹਨਾਂ ਨੂੰ ਵੀ ਆਪਾਂ ਜਿਹੜਾ ਇਹਦੇ ਬਾਰੇ ਜਿਹੜਾ ਪ੍ਰੇਰਿਤ ਕਰਾਂਗੇ ਸਮੱਸਿਆ ਭਾਜੀ ਸਭ ਤੋਂ ਵੱਡੀ ਸਮੱਸਿਆ ਹੈ ਜੀ ਆਪਾਂ ਟ੍ਰੈਫਿਕ ਰੂਲ ਦੀ ਲੰਘਣਾ ਨਾ ਕਰੀਏ ਜਿਵੇਂ ਗਰਦਾਸਪੁਰ ਦੇ ਵਿੱਚ ਹੀ ਹੈ ਜੀ ਸਭ ਤੋਂ ਵੱਧ ਸਮੱਸਿਆ ਆ ਰਹੀ ਹੈ ਪਾਰਕਿੰਗ ਦੀ ਜਦੋਂ ਆਪਾਂ ਇੱਕ ਵੀ ਭਾਵੇਂ ਛੋਟਾ ਟੂ-ਵੀਲਰ ਆ ਚਾਹ ਫੋਰ ਵੀਲਰ ਨੂੰ ਪਾਰਕਿੰਗ ਸਹੀ ਜਗ੍ਹਾ ਤੇ ਨਹੀਂ ਕਰਦੇ ਉਹਦੇ ਕਰਕੇ ਜਿਹੜੇ ਜਾਮ ਲੱਗ ਰਹੇ ਆ ਤੇ ਸਾਨੂੰ ਜਿਹੜੀ ਆ ਪਰੇਸ਼ਾਨੀ ਆਉਂਦੀ ਆ ਮੈਂ ਇਹੀ ਅਪੀਲ ਕਰਾਂਗਾ ਕਿ ਇੱਕ ਤਿੰਨ ਬਾਲਗ ਬੱਚਿਆਂ ਨੂੰ ਡਰਾਈਵਿੰਗ ਕਰ ਲਈ ਵਹੀਕਲਾਂ ਦੇਓ ਨੰਬਰ 2 ਜੇ ਆਪਣੇ ਤੁਸੀਂ ਬਾਜ਼ਾਰ ਜਾਉਂਦੇ ਜੇ ਤੇ ਆਪਣਾ ਜਿਹੜਾ ਵਹੀਕਲਾਂ ਨੂੰ ਐਸੋ ਦੀ ਜਗ੍ਹਾ ਤੇ ਪਾਰਕਿੰਗ ਕਰੋ ਜਿੱਥੇ ਦੂਸਰੀ ਜਿਹੜੀ ਨਗਰ ਵਾਲੀ ਟ੍ਰੈਫਿਕ ਨੂੰ ਕੋਈ ਸਮੱਸਿਆ ਨਾ ਜਿਹੜਾ ਸਾਹਮਣਾ ਨਾ ਕਰਨਾ ਪਈ ਧੰਨਵਾਦ ਵੈਲਕਮ ਟੂ ਰੂਟਸ ਕੰਟਰੀ ਸਕੂਲ ਦਾ ਲਾਰਜੇਸਟ ਬੋਰਡਿੰਗ ਸਕੂਲ ਇਨ ਦਾ ਸ਼ਿਮਲਾ ਹਿਲਸ ਫਾਰ 21 ਈਅਰਸ ਵੀਵ ਡਿਲੀਵਰਡ 10 With smart classrooms, a library, and science labs, learning thrives. Our in house mess, bakery, and tuck shop ensure nutritious meals. From dance and music rooms to a cinema hall, all weather pool, and expert sports coaches, students excel in every way. Rooted in excellence, admissions open. Enroll today.